ਅਖੀਰਲੇ ਮਿੰਟਾਂ ਦੇ ਵਿੱਚ ਮੈਚ ਕਾਫੀ ਫਸਿਆ ਸੀ ਔਰ ਤੁਸੀਂ ਜਿਹੜਾ ਗੋਲ ਦਾਗਿਆ, ਉਦੋਂ ਮਨ ਦੇ ਵਿੱਚ ਕੀ ਚੱਲਦਾ ਸੀਗਾ?
ਉਹਨਾਂ ਨੇ ਬਾਲ ਲੈ ਕੇ ਜੋ ਉਹਨਾਂ ਕੈਰੀ ਕੀਤੀ ਆ ਗਰਾਊਂਡ ਦੇ ਵਿੱਚ, ਜਸਟ ਮੈਂ ਉਸ ਪੁਆਇੰਟ ਦੇ ਵਿੱਚ ਹੀ ਜਦੋਂ ਮੈਨੂੰ ਪਤਾ ਕਿ ਉੱਥੇ ਬਾਲ ਆ ਜਾਣੀ ਆ, ਜਸਟ ਉਹੀ ਗੱਲ ਹੋਈ ਸੀ। ਜਦੋਂ ਬਾਲ ਆਈ, ਜਸਟ ਮੈਂ 1 ਜਾਂ 2 ਸੈਕਿੰਡ ਦੇ ਵਿੱਚ ਮੈਂ ਗੋਲ ਕੀਤਾ। ਅੱਜ ਅਸੀਂ ਗੋਲਡ ਮੈਡਲ ਲੈ ਕੇ ਆ ਗਏ ਹਾਂ। ਅਸੀਂ ਮੈਡਲ ਲੈ ਕੇ ਆਏ ਇੰਡੀਆ ਟੀਮ ਲਈ, ਆਪਣੇ ਦੇਸ਼ ਲਈ, ਆਪਣੇ ਪੰਜਾਬ ਲਈ ਮੈਡਲ ਲੈ ਕੇ ਆਏ ਹਾਂ। ਬੜਾ ਮਾਣ ਮਹਿਸੂਸ ਹੁੰਦਾ ਜੀ।
ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਇੰਨੀ ਖੁਸ਼ੀ ਹੈ ਵੀ ਦੱਸਣ ਵਾਲੀ ਕੋਈ ਗੱਲ ਨਹੀਂ ਹੈਗੀ। ਸਾਨੂੰ ਸਰਦਾਰ ਦਾ ਬਹੁਤ ਜ਼ਿਆਦਾ ਮਾਣ ਹੈ।
ਜੁਗਰਾਜ ਨੇ ਚੈਂਪੀਅਨ ਟਰਾਫੀ ਲਿਆਉਣ ਦੇ ਵਿੱਚ ਵੱਡਾ ਰੋਲ ਇਸ ਵਾਰ ਅਦਾ ਕੀਤਾ। ਅਖੀਰ ਦੇ ਸਮੇਂ ਗੋਲ ਨਾ ਦਾਗਦਾ ਤਾਂ ਸ਼ਾਇਦ ਇਹ ਟਰਾਫੀ ਸਾਡੇ ਕੋਲ ਨਾ ਹੁੰਦੀ।
ਗੁਰੂ ਰਾਮਦਾਸ ਹੀ ਕਰਦਾ ਸੀ ਸਭ ਕੁਛ, ਤੇ ਉਸੇ ਨੇ ਸਭ ਸਭ ਕੀਤਾ ਤੇ ਇੱਦਾਂ ਨਹੀਂ ਆਪਣੇ।
ਨਸ਼ਾ ਤੋਂ ਆਪਾਂ ਦੂਰ ਰਹੀਏ, ਵੱਧ ਤੋਂ ਵੱਧ ਆਪਾਂ ਸਪੋਰਟਸ ਦੇ ਵਿੱਚ ਆਈਏ, ਕਿਸੇ ਵੀ ਗੇਮ ਦੇ ਵਿੱਚ ਆਈਏ। ਇਹ ਨਹੀਂ ਜ਼ਰੂਰੀ ਇਕੱਲੀ ਹਾਕੀ ਖੇਡਣੀ ਆ, ਆਪਾਂ ਕੋਈ ਵੀ ਗੇਮ ਦੇ ਵਿੱਚ, ਕੁਸ਼ਤੀ ਦੇ ਵਿੱਚ। ਸਾਡੇ ਵੱਲ ਵੇਖ ਕੇ ਜਿੰਨਾ ਵੀ ਪਿੰਡ ਦਾ ਯੂਥ ਆ, ਉਹ ਹਾਕੀ ਖੇਡਣ ਦੀ ਸਟਾਰਟ ਕਰਦਾ ਪਿਆ ਵਾ। ਇਸ ਟਾਈਮ ਸਾਡੇ ਪਿੰਡ ਦੇ ਵਿੱਚ 100 ਪਲੱਸ ਬੱਚਾ ਹਾਕੀ ਖੇਡ ਰਿਹਾ ਵਾ।
ਹੁਣ ਅੱਗੇ ਕੀ ਪ੍ਰੋਗਰਾਮ ਹੈ?
ਬਿਲਕੁਲ ਬਿਲਕੁਲ ਜੀ, ਹੁਣ ਨੈਕਸਟ ਸਾਡਾ ਜਿਹੜਾ ਟੂਰਨਾਮੈਂਟ ਆ, ਜੇ ਵੇਖਿਆ ਜਾਵੇ ਤਾਂ ਹੁਣ ਸਾਨੂੰ ਵਰਲਡ ਕੱਪ ਦੀ ਤਿਆਰੀ ਆ ਜੀ।
ਸਤਿ ਸ਼੍ਰੀ ਅਕਾਲ, Rozana Spokesman ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸਰਵਣ। ਇਸ ਵਕਤ ਏਸ਼ੀਅਨ ਚੈਂਪੀਅਨ ਟਰਾਫੀ ਦੇ ਹੀਰੋ Jugraj Singh ਜਿਹੜੇ ਨੇ ਅਟਾਰੀ ਵਿਖੇ ਪਹੁੰਚੇ ਨੇ, ਉਹਨਾਂ ਦਾ ਸਵਾਗਤ ਜਿਹੜਾ ਸਰਦਾਰ ਪੂਰਨ ਸਿੰਘ ਸੰਧੂ ਰਣੀਕੇ ਵੱਲੋਂ ਕੀਤਾ ਜਾ ਰਿਹਾ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਲੈਂਦੇ ਆ ਕਿ ਇਸ ਵਕਤ ਸੰਧੂ ਫਾਰਮ ਤੇ ਮੌਜੂਦ ਹਾਂ ਔਰ Jugraj Singh ਜਿਨ੍ਹਾਂ ਨੇ ਐਰਕੀ ਏਸ਼ੀਅਨ ਚੈਂਪੀਅਨ ਟਰਾਫੀ ਦੇ ਵਿੱਚ ਜਿਹੜੀ ਆ ਭਾਰਤ ਦੀ ਝੋਲੀ ਦੇ ਵਿੱਚ ਜਿੱਤ ਪਾਈ ਔਰ ਅਖੀਰਲੇ ਮਿੰਟਾਂ ਦੇ ਵਿੱਚ ਗੋਲ ਕਰਕੇ ਜਿਹੜਾ ਉਹ ਵੱਡੀ ਜਿਹੜੀ ਸਫਲਤਾ ਜਿਹੜੀ ਆ ਉਹ ਭਾਰਤੀ ਹਾਕੀ ਟੀਮ ਨੂੰ ਦਿੱਤੀ ਔਰ ਭਾਰਤ ਨੇ ਸ਼ਾਨਦਾਰ ਜਿੱਤ ਜਿਹੜੀ ਆ ਉਹ ਦਰਜ ਕੀਤੀ। ਲਗਾਤਾਰ ਪੰਜਵੀਂ ਵਾਰ ਏਸ਼ੀਅਨ ਚੈਂਪੀਅਨ ਟਰਾਫੀ ਜਿੱਤ ਕੇ ਭਾਰਤ ਨੇ ਇੱਕ ਵੱਡਾ ਰਿਕਾਰਡ ਜਿਹੜਾ ਉਹ ਸਥਾਪਿਤ ਕੀਤਾ। ਉਹ ਗੱਲ ਕਰੀਏ ਤਾਂ ਓਲੰਪੀਅਨ ਦੇ ਵਿੱਚ ਵੀ ਜਿਹੜਾ ਜ਼ਿਆਦਾ ਚਾਂਸ ਬੇਸ਼ੱਕ ਨਹੀਂ ਮਿਲਿਆ, ਪਰ ਇਸ ਵਾਰ ਏਸ਼ੀਅਨ ਚੈਂਪੀਅਨ ਟਰਾਫੀ ਦੇ ਵਿੱਚ Jugraj Singh ਨੇ ਆਪਣੀ ਪੂਰੀ ਪ੍ਰਤਿਭਾ ਜਿਹੜੀ ਆ ਉਹ ਦਿਖਾਈ ਆ। ਗੱਲਬਾਤ ਕਰਦੇ ਆ, ਸਭ ਤੋਂ ਪਹਿਲਾਂ ਯੁਗਰਾਜ ਤੋਂ ਸ਼ੁਰੂ ਕਰਦੇ ਆ। ਯੁਗਰਾਜ ਜੀ, ਸਵਾਗਤ ਹੈ Spokesman.
Thank you, thank you ਜੀ।
ਯੁਗਰਾਜ ਜੀ, ਇਸ ਵਾਰ ਚਾਂਸ ਮਿਲਿਆ ਏਸ਼ੀਅਨ ਚੈਂਪੀਅਨ ਟਰਾਫੀ ਦੇ ਵਿੱਚ ਔਰ ਵੱਡੀ ਮੱਲ ਮਾਰੀ, ਅਖੀਰਲੇ ਮਿੰਟਾਂ ਦੇ ਵਿੱਚ ਜਾ ਕੇ ਟੀਮ ਦੀ ਝੋਲੀ ਦੇ ਵਿੱਚ ਜਿੱਤ ਪਾਈ। ਕੀ ਚੱਲਦਾ ਸੀ ਮਨ ਦੇ ਵਿੱਚ ਉਦੋਂ ਅਖੀਰਲੇ ਮਿੰਟਾਂ ਦੇ ਵਿੱਚ?
ਬਿਲਕੁਲ ਬਿਲਕੁਲ ਜੀ, ਬੜੀ ਖੁਸ਼ੀ ਦੀ ਗੱਲ ਹੈ ਜੀ ਜਿਹੜਾ ਅੱਜ ਅਸੀਂ ਮੈਡਲ ਲੈ ਕੇ ਆਏ ਇੰਡੀਆ ਟੀਮ ਲਈ, ਆਪਣੇ ਦੇਸ਼ ਲਈ, ਆਪਣੇ ਪੰਜਾਬ ਲਈ ਮੈਡਲ ਲੈ ਕੇ ਆਏ ਹਾਂ। ਬੜਾ ਮਾਣ ਮਹਿਸੂਸ ਹੁੰਦਾ ਜੀ। ਜਦੋਂ ਵੀ ਅਸੀਂ ਪਿੰਡ ਆਉਂਦੇ ਹਾਂ, ਸਰਦਾਰ ਪੂਰਨ ਸਿੰਘ ਰਣੀਕੇ ਸਾਡਾ ਹਰ ਵਾਰ ਇੱਦਾਂ ਹੀ ਸਵਾਗਤ ਕਰਦੇ ਨੇ, ਸਾਨੂੰ ਬੜਾ ਮਾਣ ਮਹਿਸੂਸ ਹੁੰਦਾ ਵਾ। ਸਾਡੇ ਵੱਲ ਵੇਖ ਕੇ ਜਿੰਨਾ ਵੀ ਪਿੰਡ ਦਾ ਯੂਥ ਆ, ਉਹ ਹਾਕੀ ਖੇਡਣ ਦੀ ਸਟਾਰਟ ਕਰਦਾ ਪਿਆ ਵਾ। ਇਸ ਟਾਈਮ ਸਾਡੇ ਪਿੰਡ ਦੇ ਵਿੱਚ 100 ਪਲੱਸ ਬੱਚਾ ਹਾਕੀ ਖੇਡ ਰਿਹਾ ਵਾ। ਅਸੀਂ ਚਾਹੁੰਦੇ ਹਾਂ ਕਿ ਜਿਸੇ ਅਸੀਂ ਖੇਡ ਕੇ ਆਉਂਦੇ ਹਾਂ, ਇੱਦਾਂ ਵੀ ਜਿਹੜੇ ਬੱਚੇ ਨੇ ਉਹ ਖੇਡ ਕੇ ਆਉਣ, ਇੱਦਾਂ ਸਰਦਾਰ ਜੀ ਮਾਣ ਸਨਮਾਨ ਕਰਨ। ਬੜੀ ਖੁਸ਼ੀ ਦੀ ਗੱਲ ਹੈ ਜੀ। ਅੱਜ ਬੜੇ ਬਹੁਤ ਖੁਸ਼ ਹਾਂ ਜੀ। ਅੱਜ ਇਹਨਾਂ ਦੇ ਅਸੀਂ ਘਰ ਦੇ ਵਿੱਚ ਆਏ ਹਾਂ, ਬਹੁਤ ਮਾਣ ਸਨਮਾਨ ਮਿਲਦਾ ਜੀ ਸਾਨੂੰ ਇਸ ਚੀਜ਼ ਦਾ।
ਯੁਗਰਾਜ ਜੀ, ਇੱਕ ਤੇ ਪਾਸੇ ਚਲੋ ਇਹ ਖਿਡਾਰੀਆਂ ਦਾ ਮਾਨ ਸਨਮਾਨ ਕਰਦੇ ਜਿਵੇਂ ਤੁਸੀਂ ਦੱਸਿਆ, ਪਰ ਨਸ਼ਿਆਂ ਨੂੰ ਠੱਲ ਪਾਉਣ ਦੇ ਵਿੱਚ ਵੀ ਪੰਜਾਬ ਦੇ ਵਿੱਚ ਵੱਡੀ ਭੂਮਿਕਾ ਜਿਹੜੀ ਇਹਨਾਂ ਵੱਲੋਂ ਨਿਭਾਈ ਜਾਂਦੀ, ਉਹਨੂੰ ਕਿਵੇਂ ਦੇਖਦੇ ਹੋ?
ਬਿਲਕੁਲ ਬਿਲਕੁਲ ਜੀ, ਅਸੀਂ ਹਰ ਵਾਰ ਨਿਊਜ਼ ਦੇ ਵਿੱਚ ਵੇਖਦੇ ਹਾਂ, ਜਦੋਂ ਵੀ ਕੋਈ ਨਸ਼ਿਆਂ ਦੇ ਖਿਲਾਫ ਕੁਛ ਹੁੰਦਾ ਵਾ, ਸਰਦਾਰ ਪੂਰਨ ਸਿੰਘ ਰਣੀਕੇ ਹਰ ਟਾਈਮ ਅੱਗੇ ਖੜ੍ਹੇ ਰਹਿੰਦੇ ਨੇ।
ਬਿਲਕੁਲ ਬਹੁਤ ਵੱਡੀ ਗੱਲ ਹੈ ਜੀ ਇਹ ਚੀਜ਼, ਕਿਉਂਕਿ ਇਹ ਸਾਡਾ ਨਸ਼ਾ ਜਿਹੜਾ ਵਾ ਅਸੀਂ ਦੂਰ ਕਰਨਾ ਚਾਹੁੰਦੇ ਹਾਂ ਪੰਜਾਬ ਦੇ ਵਿੱਚੋਂ। ਜਦੋਂ ਵੀ ਕੋਈ ਨਸ਼ਿਆਂ ਦੀ ਗੱਲ ਹੁੰਦੀ ਆ, ਸਰਦਾਰ ਪੂਰਨ ਸਿੰਘ ਰਣੀਕੇ ਹਮੇਸ਼ਾ ਹੀ ਅਗਲੇ ਬੰਨੇ ਖੜ੍ਹ ਕੇ ਆਪਣਾ ਜਿਹੜਾ ਸਨਮਾਨ ਉਹ ਕਰਦੇ ਨੇ ਕਿ ਨਸ਼ਿਆਂ ਤੋਂ ਆਪਾਂ ਦੂਰ ਰਹੀਏ, ਵੱਧ ਤੋਂ ਵੱਧ ਆਪਾਂ ਸਪੋਰਟਸ ਦੇ ਵਿੱਚ ਆਈਏ, ਕਿਸੇ ਵੀ ਗੇਮ ਦੇ ਵਿੱਚ ਆਈਏ। ਇਹ ਨਹੀਂ ਜ਼ਰੂਰੀ ਇਕੱਲੀ ਹਾਕੀ ਖੇਡਣੀ ਆ, ਆਪਾਂ ਕੋਈ ਵੀ ਗੇਮ ਦੇ ਵਿੱਚ, ਕੁਸ਼ਤੀ ਦੇ ਵਿੱਚ ਵੇਖਿਆ ਜਾਵੇ ਤਾਂ ਅਟਾਰੀ ਦੇ ਵਿੱਚ ਹਰ ਵਾਰ, ਹਰ ਸਾਲ ਦੇ ਵਿੱਚ ਇਹ ਕੁਸ਼ਤੀ ਦਾ ਟੂਰਨਾਮੈਂਟ ਕਰਵਾਉਂਦੇ ਨੇ। ਬੜੇ ਪਲੇਅਰ ਆਉਂਦੇ ਨੇ, ਪਾਕਿਸਤਾਨ ਤੋਂ ਆਉਂਦੇ ਨੇ, ਆਪਣੇ ਇੰਡੀਆ ਦੇ ਜਿੰਨੇ ਵੀ ਕੁਸ਼ਤੀ ਦੇ ਪਲੇਅਰ ਨੇ ਸਾਰੇ ਅਟਾਰੀ ਦੇ ਵਿੱਚ ਪਹੁੰਚਦੇ ਨੇ। ਉਹਨਾਂ ਦਾ ਖੂਬ ਮਾਣ ਸਨਮਾਨ ਕਰਦੇ ਨੇ ਅਟਾਰੀ ਦੇ ਵਿੱਚ। ਇਹ ਬਹੁਤ ਵੱਡੀ ਗੱਲ ਹੈ ਜੀ ਇਹ ਚੀਜ਼। ਅਤੇ ਮੈਂ ਜਿੰਨੇ ਵੀ ਯੂਥ ਆ, ਮੈਂ ਸਾਰਿਆਂ ਨੂੰ ਇਹੋ ਕਹਿਣਾ ਚਾਹੁੰਦਾ ਵਾਂ, ਵੱਧ ਤੋਂ ਵੱਧ ਸਪੋਰਟਸ ਦੇ ਵਿੱਚ ਆਓ, ਕੁਸ਼ਤੀ ਦੇ ਵਿੱਚ ਆਓ, ਤੁਹਾਨੂੰ ਵੀ ਇੱਦਾਂ ਮਾਣ ਸਨਮਾਨ ਮਿਲੇ ਅਤੇ ਤੁਹਾਡਾ ਵੀ ਜੇ ਰੂਹ ਆ ਉਹ ਖੁਸ਼ ਹੋਵੇ।
ਤੁਸੀਂ ਬਚਪਨ ਤੋਂ ਇਹਨਾਂ ਤੋਂ ਪ੍ਰੇਰਨਾ ਲਈ, ਅੱਜ ਇਸ ਮੁਕਾਮ ਤੇ ਖੜੇ ਹੋ। ਇਸ ਮੁਕਾਮ ਤੇ ਖੜੇ ਹੋ ਕੇ ਆਪਣੇ ਆਪ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ ਬਿਲਕੁਲ ਜੀ, ਜਦੋਂ ਨਿੱਕਾ ਸੀ, ਇਹਨਾਂ ਦੇ ਘਰੇ ਵੀ ਆਉਂਦਾ ਸੀ ਮੈਂ, ਬਹੁਤ ਮਾਣ ਸਨਮਾਨ ਮਿਲਦਾ ਸੀ। ਜਦੋਂ ਵੀ ਨਿੱਕੇ ਸੀ ਬਹੁਤ ਸਾਨੂੰ ਪਿਆਰ ਨਾਲ ਬੁਲਾਉਂਦੇ ਸੀ ਬਹੁਤ। ਜਦੋਂ ਵੀ ਮੈਂ ਕੋਈ ਗੱਲ ਕਰਾਂ, ਮੈਂ ਆਪਣੇ ਫਾਦਰ ਸਾਹਿਬ ਨਾਲ ਵੀ ਗੱਲ ਕੀਤੀ ਸੀਗੀ, ਆਪਾਂ ਜ਼ਰੂਰ ਉਹਨਾਂ ਨੂੰ ਮਿਲਣ ਜਾਣਾ ਵਾ, ਵੀ ਅੱਜ ਅਸੀਂ ਜੇ ਇਸ ਜਗ੍ਹਾ ਪਹੁੰਚੇ ਹਾਂ, ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਇਹ ਚੀਜ਼ ਦੇ ਵਿੱਚ। ਅੱਜ ਵੀ ਉਹਨਾਂ ਦੇ ਅਸੀਂ ਘਰ ਦੇ ਵਿੱਚ ਖੜ੍ਹੇ ਹਾਂ, ਮੈਨੂੰ ਬਹੁਤ ਖੁਸ਼ੀ ਆ ਜੀ ਕਿ ਅੱਜ ਸਾਡੇ ਨਾਲ ਨੇ, ਹਮੇਸ਼ਾ ਸਾਡੇ ਨਾਲ ਰਹਿਣਗੇ। ਅਤੇ ਮੈਂ ਚਾਹੁੰਦਾ ਵਾਂ ਕਿ ਇੱਦਾਂ ਹੀ ਸਾਡੇ ਸਿਰ 'ਤੇ ਉਹਨਾਂ ਦਾ ਹੱਥ ਰਹੇ, ਅਸੀਂ ਇੱਦਾਂ ਹੀ ਚੜ੍ਹਦੀ ਕਲਾ 'ਚ ਰਹੀਏ।
ਜੁਗਰਾਜ ਜੀ, ਥੋੜ੍ਹੀ ਜਿਹੀ ਗੱਲ ਹੁਣ ਚੈਂਪੀਅਨ ਟਰੋਫੀ ਦੀ ਕਰ ਲੈਂਦੇ ਹਾਂ। ਜਿਵੇਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਅਖੀਰਲੇ ਮਿੰਟਾਂ ਦੇ ਵਿੱਚ ਮੈਚ ਕਾਫੀ ਫਸਿਆ ਸੀ ਔਰ ਤੁਸੀਂ ਜਿਹੜਾ ਗੋਲ ਦਾਗਿਆ, ਉਦੋਂ ਮਨ ਦੇ ਵਿੱਚ ਕੀ ਚੱਲਦਾ ਸੀਗਾ? ਕਿਉਂਕਿ ਹਰਮਨ ਜਿਹੜਾ ਉਹ ਖੁਦ ਹੀ ਜਿਹੜਾ ਕਰ ਰਿਹਾ ਸੀਗਾ, ਪਿਛਲੇ ਵਾਰ ਜਿਹੜੀ ਗੱਲ ਕਰੀਏ ਓਲੰਪਿਕ ਵਿੱਚ ਵੀ ਚੰਗਾ ਪ੍ਰਦਰਸ਼ਨ ਉਸਨੇ ਕੀਤਾ, ਜਦ ਗੇਂਦ ਉਸਨੇ ਤੁਹਾਡੇ ਵੱਲ ਸੁੱਟੀ ਤਾਂ ਮਨ ਵਿੱਚ ਕੀ ਸੀ ਉਦੋਂ?
ਮਨ ਵਿੱਚ ਇਹੋ ਸੀ ਕਿ ਬਸ ਜਦੋਂ ਵੀ ਅਸੀਂ ਆਪਣੀ ਗੇਮ ਦੀ ਸਟਾਰਟ ਕਰਦੇ ਹਾਂ ਜੀ, ਬਿਲਕੁਲ ਜੀ, ਸਾਡਾ ਇੱਕ ਸਟਰਕਚਰ ਹੁੰਦਾ ਖੇਡਣ ਦਾ। ਲਾਸਟ ਜਦੋਂ ਸਾਡਾ ਲਾਸਟ ਕੁਆਟਰ ਸੀ ਅਤੇ ਅਚਾਨਕ ਹੀ ਸੀ, ਮੈਂ ਉਸ ਟਾਈਮ ਲੈਫਟ ਹਾਫ ਖੇਡਦਾ ਸੀ, ਕਿਉਂਕਿ ਲੈਫਟ ਹਾਫ ਨੂੰ ਵੀ ਇੱਕ ਫਾਰਵਰਡ ਹੁੰਦਾ ਵਾ, ਉਹਨੂੰ ਵੀ ਓਵਰਲੈਪ ਕਰਨਾ ਪੈਂਦਾ ਵਾ।
ਜੀ ਜੀ।
ਜਿਸ ਤੋਂ ਸਾਡੀ ਇਹੋ ਨੀਤੀ ਸੀਗੀ, ਜਸਟ ਜਦੋਂ ਅਸੀਂ ਉਹਨਾਂ ਨੇ ਬਾਲ ਲੈ ਕੇ ਜਦੋਂ ਉਹਨਾਂ ਕੈਰੀ ਕੀਤੀ ਆ ਗਰਾਊਂਡ ਡੀ ਦੇ ਵਿੱਚ, ਜਸਟ ਮੈਂ ਉਸ ਪੁਆਇੰਟ ਦੇ ਵਿੱਚ ਹੀ ਜਦੋਂ ਮੈਨੂੰ ਪਤਾ ਕਿ ਉੱਥੇ ਬਾਲ ਆ ਜਾਣੀ ਆ, ਜਸਟ ਉਹੀ ਗੱਲ ਹੋਈ ਸੀ। ਜਦੋਂ ਬਾਲ ਆਈ, ਜਸਟ ਮੈਂ 1 ਜਾਂ 2 ਸੈਕਿੰਡ ਦੇ ਵਿੱਚ ਮੈਂ ਗੋਲ ਕੀਤਾ। ਅੱਜ ਅਸੀਂ ਗੋਲਡ ਮੈਡਲ ਲਾ ਕੇ ਆ ਗਏ ਹਾਂ। ਅੱਜ ਅਸੀਂ ਸਰਦਾਰ ਪੂਰਨ ਸਿੰਘ ਰਣੀਕੇ ਦੇ ਘਰ ਦੇ ਵਿੱਚ ਆਏ ਹਾਂ। ਬਹੁਤ ਖੁਸ਼ੀ ਆ ਜੀ, ਬਹੁਤ ਮਾਣ ਮਹਿਸੂਸ ਹੁੰਦਾ ਵਾ ਕਿ ਅੱਜ ਅਸੀਂ ਜਦੋਂ ਇੱਥੇ ਆਉਂਦੇ ਹਾਂ, ਜਦੋਂ ਸਾਨੂੰ ਮਾਣ ਸਨਮਾਨ ਮਿਲਦਾ ਵਾ, ਸਾਨੂੰ ਇੱਦਾਂ ਹੀ ਮਿਲਦਾ ਰਹੇ, ਇੱਦਾਂ ਅਸੀਂ ਮੈਡਲ ਜਿੱਤ ਕੇ ਲਾਈਏ। ਜੋ ਨੈਕਸਟ ਓਲੰਪਿਕ ਹੋ ਰਹੀ ਆ, ਉਹ 'ਚ ਵੀ ਅਸੀਂ ਗੋਲਡ ਮੈਡਲ ਲੈ ਕੇ ਆਈਏ ਜਾ ਕੇ ਸਰਦਾਰ ਸਿੰਘ ਪੂਰਨ ਸਿੰਘ ਰਣੀਕੇ ਦਾ ਇੱਦਾਂ ਹੀ ਸਾਡੇ ਸਿਰ 'ਤੇ ਹੱਥ ਰਹੇ, ਸਾਨੂੰ ਇੱਦਾਂ ਹੀ ਮਾਣ ਸਨਮਾਨ ਮਿਲਦਾ।
ਬਿਲਕੁਲ, ਬਹੁਤ ਬਹੁਤ ਧੰਨਵਾਦ। ਜੁਗਰਾਜ ਨਾਲ ਗੱਲਬਾਤ ਕੀਤੀ। ਹੁਣ ਜੁਗਰਾਜ ਦੇ ਪਿਤਾ ਜੀ ਸਾਡੇ ਨਾਲ ਮੌਜੂਦ ਨੇ। ਭਾਜੀ, ਸਵਾਗਤ ਹੈ ਸਪੋਕਸਮੈਨ ਦੇ ਵਿੱਚ। ਔਰ ਜੇਕਰ ਗੱਲ ਕਰੀਏ, ਸ਼ੁਰੂ ਕਰੀਏ, ਬੇਟਾ ਵੱਡਾ ਨਾਮ ਐਰਕੀ ਲੈ ਕੇ ਆਇਆ, ਕਿਉਂਕਿ ਇਹਦੀ ਬਦੌਲਤ ਏਸ਼ੀਅਨ ਚੈਂਪੀਅਨ ਟਰੋਫੀ ਜਿੱਤੇ ਆ। ਕਿਵੇਂ ਦੇਖਦੇ ਹੋ, ਕਿੰਨੀ ਕੁ ਖੁਸ਼ੀ ਜਿਹੜੀ ਮਹਿਸੂਸ ਹੁੰਦੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਇੰਨੀ ਖੁਸ਼ੀ ਹੈ ਵੀ ਦੱਸਣ ਵਾਲੀ ਕੋਈ ਗੱਲ ਨਹੀਂ ਹੈਗੀ। ਸਾਨੂੰ ਸਰਦਾਰ ਦਾ ਬਹੁਤ ਜ਼ਿਆਦਾ ਮਾਣ ਹੈ। ਅਸੀਂ ਬਹੁਤ ਜ਼ਿਆਦਾ ਮਾਣ ਤਾਣ ਕਰਦੇ ਹਾਂ। ਆਉਣ ਵਾਲੇ ਸਮੇਂ 'ਚ ਅਸੀਂ ਵੀ ਸਾਡੇ ਬੱਚੇ ਚੰਗੀ ਤਰ੍ਹਾਂ ਵੀ ਖੇਡਣ, ਸਾਡਾ ਪਿੰਡ ਵੀ ਚੰਗੀ ਤਰ੍ਹਾਂ, ਚਲੋ ਬੱਚੇ ਜਿਹੜੇ ਆਉਂਦੇ ਆ ਉਹ ਵੀ ਖੇਡਣ, ਇਹਦੇ ਤੱਕ ਅੱਪੜਨ ਲੈਵਲ 'ਤੇ ਅੱਪੜਨ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਅੱਜ ਸਰਦਾਰ ਸੰਧੂ ਰਣੀਕੇ ਸਾਹਿਬ ਦੇ ਘਰ ਆਏ ਹੋ, ਕਾਫੀ ਮਿੱਤਰਤਾ ਪੁਰਾਣੀ ਹੈ, ਕਿਸ ਤਰ੍ਹਾਂ ਦਾ ਇਹਨਾਂ ਦਾ ਸੁਭਾਅ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹਨਾਂ ਤੇ ਤੁਹਾਡੀ ਬੜੀ ਰੱਜ ਕੇ ਤਾਰੀਫ ਕੀਤੀ ਹੈ ਜੀ।
ਨਹੀਂ, ਬਹੁਤ ਬਹੁਤ ਜੀ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਚੰਗਾ ਚੰਗਾ ਜੀ ਸੁਭਾਅ ਹੈ ਬਹੁਤ ਜ਼ਿਆਦਾ। ਸਾਡਾ ਪਿਓ ਪਿਓ ਬਰਾਬਰ ਬਰਾਬਰ ਕੰਮ ਹੈ ਜੀ। ਜਿਵੇਂ ਹੈ ਅਸੀਂ ਬੜੇ ਸਾਲ ਇਹਨਾਂ ਨਾਲ ਵਰਤੇ ਆ, ਚਲੋ ਮਾਲਕ ਸੱਚੇ ਪਾਤਸ਼ਾਹ ਦੀ ਕਿਰਪਾ ਰਹੀ ਹੈ, ਬਹੁਤ ਵਧੀਆ ਗੱਲ।
ਯੁਵਰਾਜ ਨੇ ਚੈਂਪੀਅਨ ਟਰਾਫੀ ਲਿਆਉਣ ਦੇ ਵਿੱਚ ਵੱਡਾ ਰੋਲ ਇਸ ਵਾਲਾ ਅਦਾ ਕੀਤਾ। ਅਖੀਰ ਦੇ ਸਮੇਂ ਗੋਲ ਨਾ ਦਾਗਦਾ ਤੇ ਸ਼ਾਇਦ ਇਹ ਟਰਾਫੀ ਸਾਡੇ ਕੋਲ ਨਾ ਹੁੰਦੀ।
ਨਹੀਂ, ਇਹ ਤਾਂ ਜੀ, ਇਹ ਵੇਖੋ ਜੀ, ਉਹ ਉੱਪਰ ਗੁਰੂ ਗੁਰੂ ਰਾਮਦਾਸ ਹੀ ਕਰਦਾ ਜੀ ਸਭ ਕੁਛ, ਜੋ ਉਸੇ ਨੇ ਸਭ ਸਭ ਕੀਤਾ ਤੇ ਅਸੀਂ ਤਾਂ ਨਹੀਂ ਪੜ੍ਹਿਆ। ਹਾਂਜੀ, ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਧੰਨਵਾਦ। ਹਾਂਜੀ ਸੰਧੂ ਸਾਹਿਬ, ਏਸ਼ੀਅਨ ਚੈਂਪੀਅਨ ਟਰਾਫੀ ਲਗਾਤਾਰ ਪੰਜਵੀਂ ਵਾਰ ਜਿੱਤ ਦਰਜ ਕੀਤੀ ਹੈ ਔਰ ਇਸ ਵਾਰ ਜਿਹੜੀ ਟਰਾਫੀ ਮਿਲੀ ਹੈ ਉਹ ਯੁਵਰਾਜ ਦੀ ਬਦੌਲਤ ਮਿਲੀ ਹੈ। ਵੈਸੇ ਤਾਂ ਸਾਰੀ ਟੀਮ ਦਾ ਯੋਗਦਾਨ ਹੈ, ਪਰ ਅਖੀਰ ਦੇ ਜੋ ਯੁਵਰਾਜ ਨੇ ਕਮਾਲ ਕੀਤਾ, ਫਿਰ ਇੱਕ ਵਾਰ ਟਰਾਫੀ ਜਿਹੜੀ ਹੈ ਸਾਡੀ ਇੰਡੀਆ ਦੀ, ਕਿਵੇਂ ਦੇਖਦੇ ਹੋ ਯੁਵਰਾਜ ਦੀ ਇਸ ਗੇਮ?
ਬਹੁਤ ਵਧੀਆ ਜੀ, ਬਹੁਤ ਗੁਰੂ ਰਾਮਦਾਸ ਦੀ ਕਿਰਪਾ ਹੋਈ ਆ। ਸਾਡਾ ਵੀਰ ਸਰਦਾਰ ਸਰਜੀਤ ਸਿੰਘ ਇਹ ਬਹੁਤ ਹੀ ਇਮਾਨਦਾਰ, ਬਹੁਤ ਹੀ ਵਧੀਆ, ਮਤਲਬ ਦਹਾਂ ਨਹੁੰਆਂ ਦੀ ਕਿਰਤ ਕਮਾਈ ਕਰਕੇ ਇਹਨੇ ਬੱਚੇ ਪਾਲੇ ਆ। ਮਤਲਬ ਜਿੰਨੀ ਤਾਰੀਫ ਕਰ ਲਈਏ ਉਨੀ ਥੋੜ੍ਹੀ ਆ ਸਾਡੇ ਵੀਰ ਦੀ। ਤੇ ਇਸ ਕਰਕੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ। ਮਤਲਬ ਸੱਚੇ ਪਾਤਸ਼ਾਹ ਗਾਂਹ ਵੀ ਮਿਹਰ ਕਰੂ। ਗੁਰੂ ਰਾਮਦਾਸ ਬੈਠਾ ਵੇਂਹਦਾ ਸਭ ਸੱਚੇ ਪਾਤਸ਼ਾਹ ਦੀ ਕਿਰਪਾ।
ਤੁਸੀਂ ਸ਼ੁਰੂ ਤੋਂ ਹੀ ਇਸ ਪਰਿਵਾਰ ਦੇ ਨਾਲ ਜੁੜੇ ਰਹੇ ਹੋ, ਕਾਫੀ ਸਮਾਂ ਹੋ ਗਿਆ।
ਹਾਂਜੀ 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 ਹਾਂਜੀ।
ਕਿਸ ਤਰ੍ਹਾਂ ਦਾ ਸੀ ਸੁਭਾਅ ਯੁਵਰਾਜ ਛੋਟਾ ਸੀ ਜਦੋਂ, ਕਿੰਨੀ ਕੁ ਮਿਹਨਤ ਕੀਤੀ?
ਮੈਂ ਇਹਨਾਂ ਦੀ ਇਹ ਸਾਰੇ ਜੀ ਸੰਤ ਰੂਪ ਨੇ ਕੰਮ ਇਹਨਾਂ ਦੇ। ਤੁਹਾਨੂੰ ਪਹਿਲਾਂ ਵੀ ਦੱਸਿਆ ਤੁਹਾਨੂੰ ਮੈਂ ਇਹਨਾਂ ਦੇ ਆਉਣ ਤੋਂ ਵੀ ਇਹਨਾਂ ਨੇ ਮਤਲਬ ਹੱਕ ਸੱਚ ਬਹੁਤ ਹੀ ਨੇਕ ਇਨਸਾਨ, ਮੈਂ ਤਾਰੀਫ ਕੀ ਕੀ ਕਰ ਸਕਦਾ ਇਹਨਾਂ ਦੀ। ਹਾਂਜੀ, ਸਾਡੇ ਤੇ ਵੀਰ ਨੇ, ਬਹੁਤ ਜਿੰਨੀ ਤਾਰੀਫ ਕਰੀ ਉਨੀ ਥੋੜ੍ਹੀ ਆ।
ਯੁਵਰਾਜ ਨੇ ਵੀ ਬਚਪਨ ਵਿੱਚ ਕਾਫੀ ਮਿਹਨਤ ਕੀਤੀ, ਵੱਡੀ ਜਦੋਜਹਿਦ ਕਰਨੀ ਪਈ, ਅਟਾਰੀ ਜਾ ਕੇ ਬੋਤਲਾਂ ਵੇਚੀਆਂ, ਝੰਡੇ ਵੇਚੇ, ਅੱਜ ਮਿਹਨਤ।
ਕੋਈ ਨਹੀਂ, ਮਿਹਨਤ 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 ਕਰਨੀ ਬਹੁਤ ਹੀ ਵਧੀਆ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਵੀ ਹਲ ਵਾਹਿਆ। ਮਿਹਨਤ ਕਰਨੀ ਬਹੁਤ ਹੀ ਚੰਗੀ ਗੱਲ ਆ। ਮਹਾਰਾਜ ਭਾਗ ਲਾਉਂਦਾ ਸੱਚੇ ਪਾਤਸ਼ਾਹ। ਇਹ ਸਰਦਾਰ ਸਰਜੀਤ ਸਿੰਘ ਦੇ ਪਰਿਵਾਰ ਨੂੰ ਤੇ ਖੁਸ਼ੀ ਆ, ਅਟਾਰੀ ਨਗਰ ਨੂੰ, ਸਾਡੇ ਇਲਾਕੇ ਨੂੰ, ਪੰਜਾਬ ਨੂੰ, ਹਿੰਦੁਸਤਾਨ ਨੂੰ ਮਾਣ ਹੈ ਸਾਡੇ ਬੱਚੇ ਤੇ। ਤੇ ਅਸੀਂ ਤੈਨੂੰ ਕੀ ਦੱਸਦੇ, ਬਾਗੋ ਬਾਗ ਆ। ਹਾਂਜੀ।
ਧੰਨਵਾਦ, ਧੰਨਵਾਦ। ਬਿਲਕੁਲ ਜੀ, ਜੁਗਰਾਜ ਜੀ ਦੇ ਨਾਲ ਵੀ ਗੱਲਬਾਤ ਕੀਤੀ। ਜੁਗਰਾਜ ਜੀ, ਇੱਕ ਲਾਸਟ ਸਵਾਲ ਆ, ਹੁਣ ਅਗਲੀ ਗੇਮ ਦੀ ਤਿਆਰੀ ਹੈ ਹਨਾ, ਤੇ ਹੁਣ ਕਿਸ ਤਰ੍ਹਾਂ ਦੀ ਤਿਆਰੀ, ਕਿਉਂਕਿ ਓਲੰਪਿਕ ਵਿੱਚ ਖੁੰਝ ਗਏ ਆਪਾਂ, ਹੁਣ ਅੱਗੇ ਕੀ ਪ੍ਰੋਗਰਾਮ ਹੈ?
ਬਿਲਕੁਲ ਬਿਲਕੁਲ ਜੀ, ਹੁਣ ਨੈਕਸਟ ਸਾਡਾ ਜਿਹੜਾ ਟੂਰਨਾਮੈਂਟ ਆ, ਜੇ ਵੇਖਿਆ ਜਾਵੇ ਤਾਂ ਹੁਣ ਸਾਨੂੰ ਵਰਲਡ ਕੱਪ ਦੀ ਤਿਆਰੀ ਆ ਜੀ। ਇਸ ਟਾਈਮ ਜਿਹੜਾ ਵਰਲਡ ਕੱਪ ਆ ਉਹ ਹੋਲੈਂਡ ਦੇ ਵਿੱਚ ਹੋ ਰਿਹਾ ਵਾ, ਬਟ ਹਜੇ ਡੇਟ ਫਿਕਸ ਨਹੀਂ ਹੋਈ ਤੇ ਹੁਣ ਪੂਰੀ ਫੁੱਲ ਤਿਆਰੀ ਆ ਜੀ। ਬਿਲਕੁਲ ਸਰਦਾਰ ਜੀ ਸਾਡੇ ਨਾਲ ਨੇ ਤੇ ਹਮੇਸ਼ਾ ਸਾਡੇ ਨਾਲ ਰਹਿਣਗੇ। ਸਾਨੂੰ ਬਹੁਤ ਖੁਸ਼ੀ ਦੀ ਗੱਲ ਹੈ ਜੀ ਇਹ ਚੀਜ਼, ਜਦੋਂ ਵੀ ਅਸੀਂ ਪਿੰਡ ਆਉਂਦੇ ਹਾਂ ਸਾਡਾ ਖੂਬ ਮਾਣ ਸਨਮਾਨ ਹੁੰਦਾ ਵਾ।
ਤੇ ਸਾਨੂੰ ਬੜੀ ਖੁਸ਼ੀ ਮਿਲਦੀ ਹੈ ਜੀ ਇਹ ਚੀਜ਼ ਦੀ, ਕਿਉਂਕਿ ਇੱਕ ਪਲੇਅਰ ਨੂੰ ਸਿਰਫ ਇਹੋ ਹੀ ਖੁਸ਼ੀ ਹੁੰਦੀ ਹੈ, ਜਿਹੜਾ ਸਾਡਾ ਮਾਣ ਸਨਮਾਨ ਹੋ ਜਾਏ, ਉਹ ਤੋਂ ਵੱਧ ਖੁਸ਼ੀ ਕੋਈ ਨਹੀਂ ਹੁੰਦੀ। ਠੀਕ ਹੈ ਜੀ, ਸਰਦਾਰ ਪੂਰਨ ਸਿੰਘ ਰਣੀਕੇ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਜੀ, ਹਮੇਸ਼ਾ ਸਾਡੇ ਨਾਲ ਰਹਿਣ, ਉਹਨਾਂ ਦਾ ਜਿਹੜਾ ਹੱਥ ਸਾਡੇ ਸਿਰ 'ਤੇ ਰਵੇ ਤੇ ਇੱਦਾਂ ਅਸੀਂ ਮੈਡਲ ਲੈ ਕੇ ਆਵਾਂਗੇ, ਅਟਾਰੀ ਦਾ ਨਾਂ, ਰਣੀਕੇ ਦਾ ਨਾਂ।
ਢੋਲ ਨਾਲ ਆਵਾਂਗੇ।
ਬਿਲਕੁਲ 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 ਜੀ, ਢੋਲ ਨਾਲ ਆਉਣਗੇ ਜ਼ਰੂਰ ਜੀ। ਇਹੋ ਜਿਹੀ ਗੱਲ ਗੁਰੂ ਮਹਾਰਾਜ ਮਿਹਰ ਕਰਨ, ਇੱਦਾਂ ਅਸੀਂ ਸਾਡੇ ਪਿੰਡ ਦਾ, ਰਣੀਕੇ ਦਾ ਨਾਂ ਇੱਦਾਂ ਹੀ ਉੱਚਾ ਕਰਾਂਗੇ, ਇੱਦਾਂ ਅਸੀਂ ਮੈਡਲ ਲੈ ਕੇ ਆਵਾਂਗੇ, ਇੱਦਾਂ ਹੀ ਸਰਦਾਰ ਪੂਰਨ ਸਿੰਘ ਹੋਣਾਂ ਨੂੰ ਅਸੀਂ ਫਿਰ ਮਿਲਣ ਆਵਾਂਗੇ, ਐਡਾ ਸਾਡਾ ਮਾਣ ਸਨਮਾਨ ਜ਼ਰੂਰ ਹੋਊਗਾ ਜੀ। ਧੰਨਵਾਦ ਜੀ ਬਹੁਤ ਬਹੁਤ।
ਬਿਲਕੁਲ ਜੀ, ਬਚਪਨ ਦੇ ਦੋਸਤ ਗਿਰੀਸ਼ ਮੌਜੂਦ ਆ, ਥੋੜੀ ਗੱਲਬਾਤ ਗਿਰੀਸ਼ ਨਾਲ ਵੀ ਕਰ ਲੈਂਦੇ। ਗਿਰੀਸ਼, ਚੈਂਪੀਅਨ ਟਰੋਫੀ ਜਿੱਤੀ ਹੈ ਇਸ ਵਾਰ, ਜੁਗਰਾਜ ਨੇ ਕਮਾਲ ਕਰਤੀ ਐਂਡ ਤੇ, ਕਿੰਨੀ ਕੁ ਖੁਸ਼ੀ ਹੋਈ ਜਦੋਂ ਮੈਚ ਦੇਖ ਰਹੇ ਸੀ ਤੁਸੀਂ?
ਬਹੁਤ ਖੁਸ਼ੀ ਦੀ ਗੱਲ ਹੈ ਜੀ, ਸਾਡੇ ਭਰਾ ਨੇ ਗੋਲ ਕੀਤਾ ਲਾਸਟ ਮਿੰਟ ਦੇ ਵਿੱਚ ਆ ਕੇ, ਬਹੁਤ ਖੁਸ਼ੀ ਦੀ ਗੱਲ ਹੈ। ਸ਼ੁਕਰ ਹੈ ਸੱਚੇ ਪਾਤਸ਼ਾਹ ਵਾਹਿਗੁਰੂ ਦਾ, ਕਿਉਂਕਿ ਥੋੜਾ ਓਲੰਪਿਕ ਦੇ ਵਿੱਚ ਮੌਕਾ ਘੱਟ ਮਿਲਿਆ ਸੀਗਾ। ਜੇ ਉਹਨਾਂ ਨੂੰ ਜਿੰਨਾ ਵੀ ਮੌਕਾ ਮਿਲਿਆ ਚੈਂਪੀਅਨ ਟਰੋਫੀ ਦੇ ਵਿੱਚ, ਉਹਨਾਂ ਨੇ ਆਪਣੇ ਵੱਲੋਂ ਹਰ ਇੱਕ ਮੈਚ ਦੇ ਵਿੱਚ ਬੈਸਟ ਟੂ ਬੈਸਟ ਕੀਤਾ, ਪਰ ਲਾਸਟ ਮੂਮੈਂਟ ਤੇ ਆ ਕੇ ਇਹੋ ਜਿਹਾ ਬੈਸਟ ਕੀਤਾ ਕਿ ਅੱਜ ਇੰਡੀਆ ਦੀ ਝੋਲੀ ਦੇ ਵਿੱਚ ਉਹਨਾਂ ਨੇ ਗੋਲਡ ਮੈਡਲ ਪਾ ਦਿੱਤਾ ਜੀ। ਬਹੁਤ ਖੁਸ਼ੀ ਵਾਲੀ ਤੇ ਬਹੁਤ ਮਾਣ ਵਾਲੀ ਗੱਲ ਹੈ।
ਦੇਖਿਆ ਜਾਵੇ ਤਾਂ ਇੱਕ ਵੱਡੀ ਜਿਹੜੀ ਹੈ ਉਹ ਕਾਮਯਾਬੀ ਜਿਹੜੀ ਹੈ ਉਹ ਹਾਸਲ ਹੋਈ ਹੈ, ਕਿਉਂਕਿ ਲਗਾਤਾਰ ਪੰਜਵੀਂ ਵਾਰ ਚੈਂਪੀਅਨ ਟਰੋਫੀ ਜਿੱਤੀ ਆ। ਔਰ ਸਭ ਤੋਂ ਵੱਡੀ ਗੱਲ ਜਿਵੇਂ ਜੁਗਰਾਜ ਨੇ ਕੀਤੀ ਕਿ ਇੱਕ ਪਲੇਅਰ ਨੂੰ ਮਾਣ ਸਨਮਾਨ ਦੀ ਲੋੜ ਹੁੰਦੀ ਹੈ। ਜਦੋਂ ਕੋਈ ਪਲੇਅਰ ਚੰਗੀ ਗੇਮ ਦਾ ਪ੍ਰਦਰਸ਼ਨ ਕਰਕੇ ਵਾਪਸ ਆਪਣੇ ਨਗਰ ਜਾਂ ਪਿੰਡ ਆਉਂਦਾ ਤਾਂ ਉਸ ਦਾ ਮਾਣ ਸਨਮਾਨ ਹੋ ਜਾਵੇ, ਉਸ ਦਾ ਸਤਿਕਾਰ ਹੋ ਜਾਵੇ, ਤਾਂ ਉਹ ਜਿਹੜੀ ਆ ਉਹ ਪਲ ਜਿਹੜੇ ਆ ਉਸ ਖਿਡਾਰੀ ਵਾਸਤੇ ਸਭ ਤੋਂ ਵਧੀਆ ਹੁੰਦੇ ਨੇ। ਉਹ ਪੂਰਨ ਸਿੰਘ ਸੰਧੂ ਰਣੀਕੇ ਅਕਸਰ ਹੀ, ਚਾਹੇ ਉਹ ਕੁਸ਼ਤੀ ਦਾ ਕੋਈ ਖਿਡਾਰੀ ਹੋਵੇ ਜਾਂ ਹਾਕੀ ਦਾ ਕੋਈ ਖਿਡਾਰੀ ਹੋਵੇ, ਅਕਸਰ ਹੀ ਜਿਹੜਾ ਮਾਣ ਸਨਮਾਨ ਜਿਹੜਾ ਉਹਦਾ ਬੜਾ ਵੱਧ ਚੜ੍ਹ ਕੇ ਕਰਦੇ ਨੇ। ਔਰ ਇਸ ਪਰਿਵਾਰ ਦੇ ਨਾਲ ਤਾਂ ਸਰਦਾਰ ਪੂਰਨ ਸਿੰਘ ਸੰਧੂ ਰਣੀਕੇ ਦਾ ਬਹੁਤ ਹੀ ਪੁਰਾਣਾ ਜਿਹੜਾ ਉਹ ਰਿਸ਼ਤਾ, ਔਰ ਬਚਪਨ ਤੋਂ ਹੀ ਜੁਗਰਾਜ ਜਿਹੜਾ ਉਹਨਾਂ ਦੇ ਜਿਹੜਾ ਨਾਲ ਜਿਹੜਾ ਉਹਨਾਂ ਦੀ ਗੋਦੀ ਦੇ ਵਿੱਚ ਖੇਡਿਆ। ਔਰ ਵੇਖਿਆ ਜਾਵੇ ਤਾਂ ਕਿਤੇ ਨਾ ਕਿਤੇ ਇਹ ਜਿਹੜੇ ਪਲ ਹੁੰਦੇ ਨੇ, ਜਿਹੜੇ ਇਹ ਜਿਵੇਂ ਹੁਣ ਜੁਗਰਾਜ ਦਾ ਸਨਮਾਨ ਹੋਇਆ, ਇਹ ਕੈਮਰੇ ਦੇ ਵਿੱਚ ਕੈਦ ਹੋਏ ਨੇ ਜਾਂ ਇਹਨਾਂ ਨੇ ਵੀ ਆਪਣੇ ਆਪ ਤਸਵੀਰਾਂ ਦੇ ਰੂਪ ਦੇ ਵਿੱਚ ਕੈਦ ਕੀਤੇ ਨੇ, ਯਾਦਗਾਰ ਜਿਹੜੇ ਆ ਉਹ ਬਣ ਕੇ ਜ਼ਰੂਰ ਰਹਿ ਜਾਂਦੇ ਆ। ਸਰਵਣ ਸਿੰਘ ਰੰਧਾਵਾ, ਸਪੋਕਸਮੈਨ ਟੀਵੀ ਲਈ ਕੈਮਰਾਮੈਨ ਸਾਥੀ ਦੀਪਕ ਰਾਏ ਦੇ ਨਾਲ ਸ਼੍ਰੀ ਅੰਮ੍ਰਿਤਸਰ ਸਾਹਿਬ।